ਪ੍ਰਭ ਆਵੇ ਬਨ ਸਾਹ ਤੇਰਾ।
ਸਾਸ ਤੇ ਰੱਖ।
ਪੇਟ ਦੇ ਵਿੱਚ ਸਾਹ ਨਹੀਂ ਸੀ ਹੁੰਦਾ, ਉਦੋਂ ਵੀ ਜਿਉਂਦਾ ਰੱਖ ਲਿਆ। ਕਿਉਂ ਜਿਉਂਦਾ ਸੀ ਉਦੋਂ ਦੱਸ? ਇਹ ਕਿਉਂ ਦਾ ਜਵਾਬ ਦੇ ਤੂੰ। ਸਾਇੰਸ ਵਾਲੇ ਦੇਣ ਕਿਉਂ ਦਾ ਜਵਾਬ ਇਹਦਾ। ਉੱਥੇ ਦਿਲ ਧੜਕਦਾ ਸੀ, ਕਿਉਂ ਧੜਕਦਾ ਸੀ? ਸਬੂਤ ਸਾਰੇ ਹੀ ਨੇ, ਸਬੂਤ ਤਾਂ ਸਾਰੇ ਹੀ ਨੇ, ਪਰ ਜਿਹੜਾ ਅੱਖਾਂ ਹੀ ਮੀਚ ਲਵੇ ਸੂਰਜ ਨੂੰ ਦੇਖ ਕੇ, ਉਹਨੂੰ ਕੋਈ ਕੀ ਕਰੇ? ਇਹ ਤਾਂ ਅੱਖਾਂ ਮੀਚ ਲੈਂਦੇ ਨੇ ਸੂਰਜ ਨੂੰ ਦੇਖ ਕੇ। ਜਦ ਸੂਰਜ ਚੜ੍ਹਦਾ ਹੈ, ਉੱਲੂ ਖੱਡ 'ਚ ਵੜ ਜਾਂਦੇ ਨੇ ਸਾਰੇ। ਵਿਦਵਾਨ ਉੱਲੂ ਨੇ ਸਾਰੇ ਹੀ, ਉਧਰ ਨੂੰ ਜਾਂਦੇ ਹੀ ਨਹੀਂ ਜਿੱਧਰ ਗਿਆਨ। ਹਾਂਜੀ,
ਜਿਉ ਧੁਬੀਆ ਸਰਤਾ ਤਟ ਜਾਇ ਕੈ, ਲੈ ਪਟਕੋ ਪਟ ਸਾਥ ਪਛਾਰਿਓ।
ਜਿਹਨੇ ਕਹਿੰਦੇ ਧੋਬੀ ਸਰਤਾ ਨਦੀ ਦੇ ਕੰਢੇ ਤੇ ਜਾ ਕੇ, ਪੱਟ ਕਹਿੰਦੇ ਨੇ ਕੱਪੜੇ ਨੂੰ, ਕੱਪੜੇ ਨੂੰ ਫੜ ਕੇ ਉਹ ਤਖਤ ਜਿਹੜਾ ਪੱਥਰ ਹੁੰਦਾ ਨਾ, ਪੱਟ, ਤਖਤਾ ਜਾਂ ਪੱਥਰ, ਪਟੜੇ ਵੀ ਰੱਖੇ ਹੁੰਦੇ ਨੇ ਜਿੱਥੇ ਪੱਥਰ ਨਹੀਂ ਨਾ ਹੁੰਦੇ, ਉਹਦੇ ਪਟੜੇ ਰੱਖੇ ਹੁੰਦੇ ਸੀ, ਪਟੜੇ ਬਣਾ ਕੇ ਲੱਕੜ ਦੇ ਬੜੇ ਬੜੇ, ਉਹਨਾਂ ਤੇ ਧੋਬੀ ਕੱਪੜਾ ਪਟਕਦੇ ਤੇ ਉਹਨੂੰ ਪੱਟ ਕਹਿੰਦੇ ਨੇ, ਜਿਹਦੇ ਨਾਲ ਪਟਕਦੇ ਨੇ ਜਿੱਥੇ। ਪੱਟ ਵੀ ਕੱਪੜਾ ਜਿਹਦੇ ਤੇ ਪਟਕਦੇ ਨੇ ਉਹ ਵੀ ਪੱਟ ਹੈ। ਲੈ ਪੱਟ ਕੋ ਪੱਟ ਸਾਥ ਪਛਾੜਿਓ, ਐ ਗਰਦਨ ਤੋਂ ਫੜ ਕੇ ਪਟਕਤਾ ਥੱਲੇ, ਜਿਵੇਂ ਧੋਬੀ ਕੱਪੜਾ ਪਟਕ ਦਿੰਦਾ। ਐਨੀ ਆਸਾਨੀ ਨਾਲ ਉਹਨੂੰ ਪਟਕਤਾ। ਹਾਂਜੀ,
ਦੋਹਰਾ। ਦੇਵੀ ਮਾਰਿਓ ਦੈਂਤ ਇਉ, ਲਰਿਓ ਜੋ ਸਨਮੁਖ ਆਏ।
ਜਿਹੜਾ ਆ ਕੇ ਸਾਹਮਣੇ ਲੜਿਆ ਇਸ ਤਰੀਕੇ ਨਾਲ ਉਹਦਾ ਖਤਮ ਕਰਤਾ ਉਹਨੂੰ, ਕੱਖ ਵੀ ਨਹੀਂ ਛੱਡਿਆ ਪੱਲੇ, ਚੁੱਪ ਕਰ ਗਿਆ। ਲੜਿਆ ਜੋ ਸਨਮੁਖ ਆਏ। ਹਾਂ,
ਪੁਨ ਛਤਰਨ ਕੀ ਸੈਨ ਮੈਂ ਧਸੀ ਸੁ ਸੰਖ ਵਜਾਏ।
ਫੇਰ ਸਾਰੀ ਸੈਨਾ ਸੁੰਨ ਕਰਤੀ ਸਾਰੀ, ਕਿ ਉਹ ਵਿਦਵਾਨ ਸੀ ਨਾ ਜ਼ਿਆਦਾ, ਉਹੀ ਆਇਆ ਸੀ ਨਾ ਪਹਿਲਾਂ। ਪੁਨ ਸਤਰਮ ਕੀ ਸੈਨ ਵੇ ਤਸੀ ਸੋ ਸੰਖ ਬਜਾਏ, ਉਹਨਾਂ ਦੇ ਵਿੱਚ ਧਸ ਗਈ ਸਾਰਿਆਂ ਦੇ। ਹੋਰ ਕਰੋ ਵੀ ਕਿਹਨੇ ਸਵਾਲ ਕਰਨੇ, ਜਾਂ ਸੁੰਨ ਹੋ ਕੇ ਖੜ ਗਏ ਨਾ ਸਾਰੇ ਹੀ। ਹੁਣ ਹੈ ਕੋਈ ਹੋਰ ਬੋਲਣ ਨੂੰ ਤੁਹਾਡੇ 'ਚ? ਸੰਖ ਵਜਾ ਕੇ ਵਿਚਾਲੇ ਧਸ ਗਈ ਜਾ ਕੇ। ਹੁਣ ਹੋਰ ਕੋਈ ਬੋਲੋ ਪਿੱਛੇ ਤੋਂ। ਕਹੋਗੀ ਤਸੱਲੀ, ਤਸੱਲੀ ਹੋ ਗਈ ਤਾਂ ਜਾਓ ਘਰ ਨੂੰ, ਹਥਿਆਰ ਖੜੇ ਕਰਕੇ ਮੂੰਹ 'ਚ ਲੈ ਲਓ ਘਾਹ ਤੇ ਭਾਜੋ ਘਰ ਨੂੰ, ਤੇ ਨਹੀਂ ਤਾਂ ਹੋਰ ਕੋਈ ਸਵਾਲ ਹੈ ਤਾਂ ਦੱਸੋ। ਹਾਂਜੀ,
ਸਵਈਆ। ਲੈ ਕਰ ਚੰਡ ਕੁਵੰਡ ਪ੍ਰਚੰਡ ਮਹਾਬਰ, ਬੰਡ ਤਬੈ ਇਹ ਕੀਨੋ।
ਲੈ ਕਰ ਚੰਡ ਕੁਵੰਡ ਪ੍ਰਚੰਡ ਮਹਾਬਰ ਬੰਡ ਤਵੈ ਇਹ ਕੀਨੋ। ਸਵਈਆ।
ਚੰਡ ਕੁਬੰਡ ਲੈ ਕਰ ਚੰਡ ਪ੍ਰਚੰਡ ਕੁਬੰਡ, ਲੈ ਕਰ ਚੰਡ ਕੁਬੰਡ ਪ੍ਰਚੰਡ ਮਹਾਬਰਬੰਡ ਤਵੈ ਇਹ ਕੀਨੋ। ਮਹਾਬਲਵਾਨ ਦੇਵੀ ਨੇ, ਬਲਵਾਨ ਬੁੱਧ ਵਾਲੀ ਨੇ, ਬੁੱਧ ਬਲਵਾਨ, ਬਲਵਾਨ ਬੁੱਧ ਵਾਲੇ ਗੁਰਮੁਖ ਨੇ ਪ੍ਰਚੰਡ ਗਿਆਨ ਦੀ ਅਵਸਥਾ ਵਿੱਚ ਹੋ ਕੇ ਫਿਰ ਇਹ ਕੀਤਾ, ਸਾਰਿਆਂ ਦੇ ਵਿੱਚ ਵੜ ਕੇ ਸਾਰਿਆਂ ਨੂੰ ਲਲਕਾਰਤਾ, ਚੈਲੰਜ ਕਰਤਾ ਵੀ ਜਿਹਦੀ ਹੋਰ ਹਿੰਮਤ ਹੈ ਉਹ ਗੱਲ ਕਰੋ, ਆ ਕੇ ਗੱਲ ਕਰੋ ਜੀ, ਹਿੰਮਤ ਹੈ ਹੋਰ।
ਏਕ ਹੀ ਬਾਰ ਨਿਹਾਰ ਹਕਾਰ ਸੁਧਾਰ ਬਿਦਾਰ ਸਭੇ ਦਲ ਦੀਨੋ।
ਇੱਕ ਵਾਰ ਦ੍ਰਿਸ਼ਟੀ ਮਾਰੀ ਹੈ ਸਾਰਿਆਂ ਦੇ ਉੱਤੇ ਕਿ ਹੋਰ ਬੋਲੂਗਾ ਕੋਈ। ਇੱਕ ਹੀ ਵਾਰ ਹਕਾਰ ਨਿਹਾਰ, ਹੋਕਾ ਦੇ ਕੇ ਅੱਖਾਂ ਜਦ ਸਾਰਿਆਂ ਦੇ ਸਾਰਿਆਂ ਵੱਲ ਝਾਕਿਆ, ਬਿਜਲੀ ਪਾਤੀ ਸਾਰਿਆਂ ਤੇ, ਬੋਲਿਆ ਹੀ ਨਹੀਂ ਕੋਈ, ਬੋਲਤੀ ਬੰਦ ਹੋ ਗਈ ਸਾਰਿਆਂ ਦੀ। ਬੋਲਣਗੇ ਉੱਥੇ ਬ੍ਰਹਮ ਗਿਆਨ ਦੀ ਗੱਲ ਚੱਲਦੀ ਸੀ, ਉੱਥੇ ਕਿਵੇਂ ਬੋਲ ਪੈਂਦੇ? ਹਕਾਰ ਨਿਹਾਰ ਤਬੈ ਇਹ ਸਭਾ ਦਲ ਦੀ ਨੂੰ,
ਸੁਧਾਰ ਬਿਦਾਰ ਸਭੇ ਦਲ ਦੀਨੋ।
ਬਿਦਾਰ ਸਭਾ ਦਲ ਦੀ ਨੂੰ, ਸਾਰਾ ਦਲੇ ਭਜਾਤਾ ਹਥਿਆਰ, ਮਤਲਬ ਹੈ ਸਾਰੇ ਦਲ ਨੂੰ ਇਹ ਬੋਲਤੀ ਬੰਦ ਕਰਤੀ ਸਾਰਿਆਂ ਦੀ। ਹੁਣ ਇੱਕ ਵਾਰ ਇੱਕ ਤਲਵਾਰ ਦੇ ਵਾਰ ਨਾਲ ਇੰਨਾ ਵੀਹ ਪਦਮ ਬੰਦੇ ਕਿਵੇਂ ਮਾਰ ਸਕਦਾ ਕੋਈ? ਪੋਸੀਬਲ ਹੈ? ਇਹ ਵੀਹ ਪਦਮ ਹੈ, ਇਹ ਆਊਗਾ ਵੀਹ ਪਦਮ ਦਲ ਹੈ ਜਿਹੜਾ ਚੁੱਪ ਕਰਾਤਾ। ਇਹ ਮਹਿਖਾਸੁਰ ਦੇ ਨਾਲ ਸੀ। ਇਹ ਖੱਬੇ ਜਿਹੜੇ ਕੀਤੇ ਨੇ ਨਾ ਖੱਬੇ, ਉਹਨਾਂ ਨੇ ਸਾਇੰਸ ਦੇ ਦੇਣੇ ਨੇ, ਸੰਸਾਰੀ ਗਿਆਨ ਦੇ ਦੇਣੇ ਨੇ। ਜਿਹੜੇ ਸੱਜੇ ਪਾਸੇ ਕੀਤੇ ਹੋਏ ਨੇ ਉਹਨਾਂ ਨੇ ਬ੍ਰਹਮ ਗਿਆਨ ਤੇ ਉੱਤੇ ਅਟੈਕ ਕਰਨੇ ਨੇ। ਜਿਹੜਾ ਬ੍ਰਹਮ ਗਿਆਨ ਹੈ ਨਾ ਉਹ ਤੇ ਅਟੈਕ ਕਰਨੇ ਨੇ। ਉਹਦੇ ਜਿਹੜੇ ਤਰਕ ਮਾਰਦੇ ਨੇ ਬ੍ਰਹਮ ਗਿਆਨ ਨੂੰ, ਉਹ ਸੱਜੇ ਪਾਸੇ ਵਾਲੇ ਨੇ ਇਹਦੇ ਕੀਤੇ ਹੋਏ। ਖੱਬੇ ਪਾਸੇ ਵਾਲੇ ਸਾਇੰਸ ਚੋਂ ਸਿੱਧ ਕਰਨਗੇ ਧਰਮ ਨੂੰ ਝੂਠਾ। ਖੱਬੇ ਪਾਸੇ ਵਾਲੇ ਤਰੁੱਟੀਆਂ ਕੱਢਣਗੇ ਇਹਦੀਆਂ, ਨਾ ਸੱਜੇ ਪਾਸੇ ਵਾਲੇ ਤਰੁੱਟੀਆਂ ਕੱਢਣਗੇ। ਆਤਮ ਗਿਆਨੀ ਆਤਮ ਗਿਆਨ ਦੇ ਵਿੱਚ, ਖੱਬੇ ਪਾਸੇ ਵਾਲੇ ਸਾਇੰਸ ਦੇ ਹਿਸਾਬ ਨਾਲ ਝੂਠਾ ਕਰਨਗੇ। ਦੇਵਤਿਆਂ ਵਾਲੇ ਧਰਮ ਨੂੰ ਕਰਨਗੇ, ਪਰ ਇਹਨੂੰ ਨਹੀਂ ਕਰ ਸਕਦੇ। ਜੋ ਕੋਈ ਦੇਵਤੇ ਕਹਿ ਰਹੇ ਨੇ, ਦੇਵਤੇ ਕਹਿ ਰਹੇ ਨੇ ਕਰਾਮਾਤਾਂ ਨੂੰ, ਉਹ ਸੱਜੇ ਪਾਸੇ ਵਾਲੇ ਸਾਬਤ ਕਰਨਗੇ ਗਲਤ ਨੇ। ਖੱਬੇ ਪਾਸੇ ਵਾਲੇ ਸਾਇੰਸ ਦੇ ਹਿਸਾਬ ਨਾਲ ਕਰਨਗੇ, ਸੱਜੇ ਪਾਸੇ ਵਾਲੇ ਆਪਣੇ ਹੋਰ ਹਿਸਾਬ ਨਾਲ ਕਰਨਗੇ।
ਸਮਝੇ ਨਹੀਂ? ਵੀ ਹੁਣ ਕਰਕੇ ਦਿਖਾਓ, ਉਹ ਤਾਂ ਇਹ ਕਹਿਣਗੇ, ਉਹ ਕਹਿਣਗੇ ਹੋ ਹੀ ਨਹੀਂ ਸਕਦਾ, ਇਹ ਪੋਸੀਬਲ ਨਹੀਂ ਹੈ ਸਾਇੰਟੀਫਿਕ ਤਰੀਕੇ ਨਾਲ, ਗੈਰ ਸਾਇੰਟੀਫਿਕ ਗੱਲਾਂ ਨੇ, ਉਹ ਹੋਰ ਤਰੀਕੇ ਨਾਲ ਕਰਨਗੇ। ਵਿਚਾਲੇ ਵਾਲੇ ਜਿਹੜੇ ਲੜਦੇ ਨੇ ਵੀਹ ਪਦਮ, ਉਹ ਗਿਆਨ ਚਰਚਾ ਦੀ ਗੱਲ, ਉਹ ਰਾਜੇ ਨਾਲ ਨੇ, ਉਹ ਵੀਹ ਪਦਮ ਉਹ ਡਾਇਰੈਕਟ ਅਟੈਕ ਕਰਦੇ ਨੇ। ਦੋਏ ਗਿਆਨ ਨੇ ਉਹਨਾਂ ਕੋਲ, ਉਹਨਾਂ ਕੋਲ ਦੋ ਇਕੱਠੇ ਨੇ। ਹਾਂਜੀ
ਏਕ ਹੀ ਬਹਾਰ ਨਿਹਾਰ ਹਕਾਰ ਸੁਧਾਰ ਬਿਦਾਰ ਸਭੇ ਦਲ ਦੀਨੋ।
ਬਾਈ ਇੱਕੋ ਬਾਰ ਨਿਹਾਰ ਕੇ ਸਾਰਿਆਂ ਵੱਲ ਝਾਕ ਕੇ ਨਾ ਸਾਰਿਆਂ ਤੇ ਬਿਜਲੀ ਪਾਤੀ। ਨਿਹਾਰ, ਨਿਹਾਰ ਦੇਖਣਾ, ਹਕਾਰ ਉੱਚੀ ਆਵਾਜ਼ ਨਾਲ, ਹੈ ਕੋਈ ਹੋਰ ਬੋਲਣ ਵਾਲਾ ਕਿਸੇ ਹੈ ਹਿੰਮਤ ਬੋਲਣ ਦੀ? ਬਸ ਬਿਦਾਰ ਸਾਰੇ ਭੱਜ ਗਏ, ਹਥਿਆਰ ਸਟਾ ਦਿੱਤੇ। ਬਿਦਾਰ ਸਭਾ ਦਲ ਦੀਨੋ।
ਦੈਂਤ ਘਣੇ ਰਨ ਮਾਹੇ ਹਣੇ, ਲਖ ਸਰੋਣ ਸਣੇ ਕਵੀ ਇਹ ਮਨ ਚੀਨੋ।
ਇੱਕ ਦੋ ਛੋਟੇ ਛੋਟੇ ਐਵੇਂ ਬੋਲੇ, ਦੋ ਚਾਰ ਮਾੜੇ ਮਾੜੇ ਸਵਾਲ ਕੀਤੇ, ਪਟਕਾ ਜਦੇ ਹੀ ਉਹ ਕੱਟਤੇ। ਦੌੜ ਘਣੇ ਦੈਂਤ ਘਣੇ
ਤੈਂਤ
ਦੈਂਤ ਘਣੇ ਰਨ ਮਾਹੇ
ਰਣ ਮਾਹੇ ਹਣੇ, ਸਾਰੇ ਹੀ ਮਰ ਗਏ, ਸਾਰੇ ਚੁੱਪ ਕਰਾਤੇ, ਮਰ ਗਏ, ਚੁੱਪ ਕਰਾਂਗੇ, ਹਾਰ ਗਏ।
ਲਖ ਸਰੋਣ ਸਣੇ ਕਵੀ ਇਹ ਮਨ ਚੀਨੋ।
ਉਹ ਸਾਰਿਆਂ ਦੇ ਖੂਨ ਵਗਦਾ, ਖੂਨ ਹੀ ਵਗਦਾ ਅੰਦਰ ਉਹਨਾਂ ਦੇ, ਹੋਰ ਕੀ ਹੁੰਦਾ? ਸਾਰਿਆਂ ਦੇ ਅੰਦਰ ਜ਼ਖਮ ਕਰਤੇ, ਖੂਨ ਤਾਂ ਵਗਦਾ ਪਰ ਗੱਲ ਜਵਾਬ ਹੈ ਨਹੀਂ।
ਜਿਉ ਖਗ ਰਾਜ ਬਡੋ ਅਹਰਾਜ,
ਸੀਨਿਆਂ ਦੇ ਵਿੱਚ ਛੇਕ ਤਾਂ ਹੋ ਗਏ, ਛੇਕ ਤਾਂ ਸੀਨਿਆਂ ਚ ਹੋ ਗਏ, ਖੂਨ ਵੀ ਵਗਦਾ, ਪਰਵਾਹ ਕੋਈ ਨਹੀਂ ਜਾਂਦੀ। ਸੁਣਾਉਣ ਸਣੇ ਕਬ ਇਹ ਮਨ ਚੀਨੋ,
ਜਿਉ ਖਗ ਰਾਜ ਬਡੋ ਅਹਰਾਜ, ਸਮਾਜ ਕੇ ਕਾਟ ਕਤਾ ਕਰ ਲੀਨੋ।
ਐ ਸਮਝੋ ਖਗਰਾਜ ਕਹਿੰਦੇ ਨੇ ਗਰੜ ਨੂੰ, ਗੈੜ ਫੰਗ ਨੂੰ, ਗਰੜ। ਜਿਵੇਂ ਗਰੜ ਨੇ ਬੜੇ ਬੜੇ ਭਾਰੀ ਸੱਪਾਂ ਦੇ ਇੱਕ ਬਹੁਤ ਬੜੇ ਸਮੂਹ ਨੂੰ, ਸਮਾਜ ਕਹਿੰਦੇ ਸਮੂਹ, ਸੱਪਾਂ ਬਹੁਤ ਬੜੇ ਬੜੇ ਸੱਪਾਂ ਦੇ ਸਮੂਹ ਨੂੰ ਕੱਲੇ ਗਰੜ ਨਹੀਂ ਸਾਰਿਆਂ ਨੂੰ ਟੁਕੜੇ ਟੁਕੜੇ ਕਰਤਾ, ਕਤਾ ਟੁਕੜੇ ਟੁਕੜੇ ਕਰਤੇ।
ਕਤਾ ਕਰ ਲੀਨੋ।
ਬਹੁਤ ਬੜਾ ਵੀਹ ਪਦਮ ਨੂੰ ਸਮੂਹ ਨੂੰ ਕੱਲੇ ਗੁਰਮੁਖ ਨਹੀਂ, ਗਿਆਨ ਗਰੜ ਨੇ ਗੁਰ ਗਿਆਨ ਗਰੜ ਮੁਖ ਪਾਇਆ। ਗਰੜ ਕਿਉਂ ਕਿਹਾ? ਗਿਆਨ। ਸੱਪ ਕੀ ਸੀ? ਮਨਮੁਖ। ਬਹੁਤ ਬੜੇ ਬੜੇ ਅੱਜ ਕੱਲ੍ਹ ਸੱਪਾਂ ਦੇ ਬਹੁਤ ਬੜੇ ਸਮੂਹ ਨੂੰ, ਜਿਹੜੇ ਆਪਣੇ ਆਪ ਨੂੰ ਬੜੇ ਬਲਵਾਨ ਸਮਝਦੇ ਸੀ, ਮਾਇਆਧਾਰੀ, ਮਾਇਆਧਾਰੀ ਸੱਪੇ ਹੁੰਦਾ, ਮਾਇਆਧਾਰੀ ਸੀ ਨਾ ਸਾਰੇ, ਮਾਇਆਧਾਰੀ ਨੂੰ ਤਾਂ ਅਸੀਂ ਕਹਿੰਦੇ ਸੱਪ ਬਣੇਗਾ।
ਜਿਵੇਂ ਗਰੜ ਕੱਲੇ ਨੇ ਸਾਰਿਆਂ ਨੂੰ ਕਰਤਾ, ਐ ਹੋ ਗਿਆ। ਉਹ ਜਿਹੜਾ ਗਿਆਨ ਗਰੜ ਮੁਖ ਪਾਇਆ ਸੀ, ਗੁਰ ਗਿਆਨ ਨੂੰ ਗਰੜ ਮੁਖ ਪਾਇਆ, ਉਹਨੇ ਸਾਰੇ ਹੀ ਘਾਇਲ ਕਰਤੇ, ਸਾਰੇ ਹੀ ਖਤਮ ਕਰਤੇ। ਆ ਗੱਲ।
ਦੋਹਰਾ। ਦੇਵੀ ਮਾਰੇ ਦੈਂਤ ਬਹੁ ਪ੍ਰਬਲ ਨਿਬਲ ਸੇ ਕੀਨ।
ਬਸ ਜਿਹੜੇ ਬਹੁਤੇ ਚੜ੍ਹ ਕੇ ਆਏ ਤੇ ਨਾ, ਐ ਹੋ ਗਿਆ, ਕਮਜ਼ੋਰ ਕਰਤੇ, ਨਿਬਲ ਹੋ ਗਏ।
ਪ੍ਰਬਲ।
ਹੁਣ ਕਹਿੰਦੇ ਵੀ ਹੁਣ ਨਹੀਂ ਜਿੱਤ ਹੋਣੀ ਆਪਾਂ ਦੇ। ਪੰਤਾਲੀ ਚੋਂ ਵੀਹ ਤਾਂ ਹੱਥ ਖੜੇ ਕਰਕੇ ਰਹਿ ਗਏ ਪੱਚੀ, ਨਿਬਲ ਤਾਂ ਹੋਏ ਗਏ, ਪ੍ਰਬਲ ਤੋਂ ਨਿਬਲ ਹੋ ਗਏ।
ਸ਼ਸਤਰ ਧਾਰ ਕਰ ਕਰਨ ਮੈਂ ਚਮੂ ਚਾਲ ਕਰ ਦੀਨ।
ਬਸ।